ਪ੍ਰੀਤ, ਗੱਲ ਇਹ ਆ ਕਿ ਤੈਨੂੰ ਤਾਂ ਪਤਾ ਹੀ ਆ, ਸਾਰਾ ਕੁਝ ਤਾਂ ਮੰਮੀ ਦੇ ਹੱਥ ਵਿੱਚ ਆ, ਸਾਡੇ ਹੱਥ ਵਿੱਚ ਕੁਛ ਵੀ ਨਹੀਂ ਹੈਗਾ। ਅਸੀਂ ਪੈਸੇ ਪੈਸੇ ਨੂੰ ਤਰਸਦੇ ਰਹਿੰਦੇ ਆ। ਅੱਜ ਸਵੇਰੇ ਨਾ ਕਵਲ ਦੀ ਮੰਮੀ ਆਈ ਸੀ ਘਰ ਤੇ ਉਹ ਕਰਨ ਡਈ ਸੀ ਪੈਲੀ ਦੀ ਗੱਲ, ਪੈਲੀ ਦੀ ਤਕਸੀਮ ਬਾਰੇ।
ਹੂੰ।
ਤੇ ਮੈਂ ਕਹਿਣ ਡਿਆ ਵਾਂ ਕਿ ਜੇ ਮੰਮੀ ਨੇ ਪੈਲੀ ਆਪਣੇ ਨਾਂ ਕਰਾ ਲਈ, ਡੈਡੀ ਬਾਹਰ ਵਾ, ਤੇ ਤੈਨੂੰ ਤਾਂ ਪਤਾ ਹੀ ਮੰਮੀ ਦੇ ਨਾਂ ਹੀ ਹੋਣੀ ਆ, ਮੰਮੀ ਨੇ ਮੇਰੇ ਨਾਂ ਚੜ੍ਹਨ ਨਹੀਂ ਦੇਣੀ। ਅੱਗੇ ਸਾਡੇ ਹੱਥ ਨਹੀਂ ਕੁਛ ਹੋਣ ਦਿੱਤਾ ਮਾਤਾ ਨੇ, ਤੇ ਜੇ ਹੋ ਗਈ ਨਾ ਤਕਸੀਮ ਤੇ ਮੰਮੀ ਦੇ ਨਾਂ ਚੜ੍ਹ ਗਈ ਪੈਲੀ, ਤੇ ਮਾਤਾ ਨੇ ਨਾ ਸਾਡੀਆਂ ਲਕੀਰਾਂ ਬੜੀਆਂ ਕਢਾਉਣੀਆਂ ਨੱਕ ਨਾਲ। ਖਰਚਾ ਪਾਣੀ ਤੇ ਤੈਨੂੰ ਪਤਾ ਅੱਗੇ ਨਹੀਂ ਦਿੰਦੀ। ਕਿਸੇ ਦਿਨ ਉਹ ਪੈਲੀ ਮੇਰੇ ਨਾਲ ਲੱਗਣੀ ਆ, ਪਰ ਜੇ ਹੁਣ ਨਾ ਲੱਗੀ, ਲੱਗੀ ਉਦੋਂ ਨੂੰ ਜਦੋਂ ਨੂੰ ਸਾਨੂੰ ਉਹ ਪੈਲੀ ਦਾ ਫਾਇਦਾ ਨਾ ਹੋਇਆ, ਤਾਂ ਕੀ ਫਾਇਦਾ ਉਦੋਂ ਨੂੰ ਲੱਗੀ ਦਾ।
ਤੁਹਾਡੇ ਕਹਿਣ ਦਾ ਕੀ ਮਤਲਬ ਆ, ਉਹ ਗੱਲ ਕਰੋ।
ਮੈਂ ਇਹ ਕਹਿਣਾ ਚਾਹੁੰਦਾ ਆ ਕਿ ਆਪਾਂ ਮੰਮੀ ਤੋਂ ਪਹਿਲਾਂ ਦੋ ਕਦਮ ਅੱਗੇ ਚੱਲੀਏ, ਪਟਵਾਰੀ ਨੂੰ ਲਈਏ ਆਪਣੇ ਹੱਥਾਂ ਵਿੱਚ, ਉਹਦੀ ਮੁੱਠੀ ਗਰਮ ਕਰੀਏ, ਤਾਂ ਫੇਰ ਗੱਲ ਬਣਨੀ ਆ।
ਤੁਸੀਂ ਸੋਚਿਆ ਕੀ ਆ?
ਯਾਰ ਸੋਚਿਆ ਮੈਂ ਇਹੀ ਓ ਕਿ ਇਸ ਕੰਮ ਦੇ ਵਿੱਚ ਹੁਣ ਪੈਸੇ ਤੇ ਲੱਗਣੇ ਆ, ਤੇ ਉਹ ਮੈਂ ਮੰਮੀ ਕੋਲੋਂ ਤਾਂ ਮੰਗਣੋਂ ਰਿਹਾ, ਜੇ ਮੰਮੀ ਕੋਲੋਂ ਮੰਗੇ ਤਾਂ ਮੰਮੀ ਨੂੰ ਪਤਾ ਲੱਗ ਜਾਣਾ ਵਾ।
ਆਹੋ, ਤੇ ਫਿਰ ਲੱਗਣੇ। ਪਰ ਇਹ ਆ ਨਾ ਵਿੱਕੀ, ਮੰਮੀ ਕੋਲ ਤੁਸੀਂ ਮੰਗਣੇ ਨਹੀਂ ਆ, ਆਪਣੇ ਕੋਲ ਤੇ ਹੈ ਨਹੀਂ ਆ, ਤੇ ਫਿਰ ਪੈਸੇ ਆਉਣਗੇ ਕਿੱਥੋਂ?
ਸਦੈਣੇ, ਹੁਣ ਇਸ ਕੰਮ ਦੇ ਵਿੱਚ ਸਿਰਫ ਤੇਰੀ ਚਾਚੀ ਕੰਮ ਆ ਸਕਦੀ ਆ।
ਮੇਰੀ ਚਾਚੀ? ਪਹਿਲੀ ਤੁਸੀਂ ਆਪਣੇ ਨਾਂ ਕਰਾਉਣੀ ਆ ਤੇ ਚਾਚੀ ਦਾ ਇਹਦੇ ਵਿੱਚ ਕੀ ਲੈਣ ਦੇਣ ਹੋਇਆ ਭਲਾ?
ਵੇਖ ਪ੍ਰੀਤ, ਮੈਂ ਤੈਨੂੰ ਤਾਂ ਕਹਿਣ ਡਿਆ ਕਿ ਤੇਰੀ ਚਾਚੀ ਵੇਖ ਕਿੱਦਾਂ ਕੰਮ ਆ ਸਕਦੀ ਆ। ਤੇਰੀ ਚਾਚੀ ਨੇ ਤੇਰੀ ਮਾਂ ਨਾਲ ਤੇਰੀ ਸੁਲਾਹ ਕਰਾਉਣੀ ਆ। ਤੇਰੇ ਨਾਂ ਤੇ ਉੱਥੇ ਐਫ ਡੀਆਂ ਵੀ ਹੈਗੀਆਂ, ਤੇਰੇ ਅਕਾਊਂਟ 'ਚ ਪੈਸੇ ਵੀ ਹੈਗੇ ਆ, ਹੈਂ। ਉਹ ਪੈਸੇ ਲੈ ਕੇ ਆਪਾਂ ਪੈਲੀ ਆਪਣੇ ਨਾਂ ਕਰਾ ਲਈਏ ਇੱਕ ਵਾਰ, ਫਿਰ ਤੂੰ ਬਣ ਜਾਣਾ ਘਰ ਦੀ ਮਾਲਕਣ, ਸਾਰੀ ਉਮਰ ਰਾਜ ਕਰੀ, ਹੈਂ। ਫਿਰ ਤੈਨੂੰ ਮੰਮੀ ਅੱਗੇ ਹੱਥ ਡਾਹੁਣ ਦੀ ਲੋੜ ਨਹੀਂ ਹੈਗੀ। ਮੰਮੀ ਦਾ ਕੀ ਆ, ਸਾਰੀ ਉਮਰ ਤੋਂ ਉਹਨਾਂ ਭੋਗ ਲਈ ਆ, ਦਵਾਈ ਦਾਰੂ ਚੱਲਣਾ, ਉਨੀ ਕੁ ਉਹਨਾਂ ਦੀ ਪੈਨਸ਼ਨ ਲੱਗ ਜਾਣੀ ਆ। ਦੋਵੇਂ ਜੀ ਨਜ਼ਾਰੇ ਲਵਾਂਗੇ, ਘੁੰਮਾ ਫਿਰਾਂਗੇ। ਆ ਤੂੰ ਮੈਨੂੰ ਕਹਿਣ ਡਈ ਆ ਨਾ ਇਦਾਂ ਦੀ ਥਾਂ ਤੇ ਲੈ ਕੇ ਆਏ ਆ, ਜਿੱਥੇ ਕਹੇਂਗੀ ਸ਼ਿਮਲੇ, ਕੁੱਲੂ ਮਨਾਲੀ, ਜੰਮੂ ਕਸ਼ਮੀਰ, ਜਿੱਥੇ ਕਹੇਂਗੀ ਉੱਥੇ ਲੈ ਜਾਊਂਗਾ। ਬਸ ਇੱਕ ਵਾਰ ਆਪਣੀ ਚਾਚੀ ਨੂੰ ਕਹਿ ਕਿ ਪੂਰਾ ਜ਼ੋਰ ਲਾ ਦੇ।
ਸੱਚੀ?
ਹੈਂ
ਵਿੱਕੀ, ਚਾਚੀ ਦਾ ਤੇ ਮੈਨੂੰ ਫੋਨ ਵੀ ਆਇਆ ਸੀ।
ਹੈਂ
ਆਹੋ, ਮੈਂ ਤੇ ਤੁਹਾਨੂੰ ਦੱਸਿਆ ਹੀ ਨਹੀਂ।
ਕੀ ਕਹਿੰਦੀ ਫਿਰ ਚਾਚੀ ਤੇਰੀ?
ਚਾਚੀ ਦਾ ਫੋਨ ਆਇਆ ਸੀ, ਚਾਚੀ ਕਹਿੰਦੀ ਮੈਂ ਤੇਰੇ ਘਰੇ ਗਈ ਸੀ, ਤੇਰੀ ਮੰਮੀ ਨਾਲ ਗੱਲਬਾਤ ਵੀ ਕੀਤੀ ਆ, ਤੇ ਤੇਰੀ ਮੰਮੀ ਨਾ ਆਪਣੇ ਅੰਦਰੋਂ ਅੰਦਰੀ ਝੂਰਦੀ ਰਹਿੰਦੀ ਆ, ਉਹਦਾ ਤੇ ਬੜਾ ਜੀ ਕਰਦਾ ਤੇਰੇ ਨਾਲ ਗੱਲਬਾਤ ਕਰਨ ਨੂੰ, ਤੇ ਕਹਿੰਦੀ ਬਸ ਥੋੜੇ ਜਿਹਾ ਦੋ ਚਾਰ ਦਿਨ ਦਾ ਬਸ ਫਰਕ ਰਹਿ ਗਿਆ ਵਾ, ਵੇਖੀ ਸਹੀ ਮੈਂ ਤੇਰੀ ਖੁਦ ਗੱਲ ਕਰਵਾਉਣੀ ਉਹਦੇ ਨਾਲ।
ਹਾਂ। ਹੂੰ। ਹੂੰ। ਵੇਖਿਆ, ਮੈਂ ਕਿਹਾ ਸੀ ਨਾ ਤੈਨੂੰ ਕਿ ਤੇਰੀ ਚਾਚੀ ਨੇ ਹੀ ਇਹ ਕੰਮ ਕੱਢਣਾ ਵਾ, ਬਣ ਜਾਣੀ ਆ ਗੱਲ ਪ੍ਰੀਤ। ਬਸ ਤੂੰ ਹੁਣ ਨਾ ਔਖਾ ਸੌਖਾ ਵੇਲਾ ਵੇਖ ਕੇ ਨਾ ਮੰਮੀ ਕੋਲੋਂ ਅੱਖ ਜੀ ਬਚਾ ਕੇ ਚਾਚੀ ਆਪਣੀ ਨੂੰ ਫੋਨ ਕਰ ਲਈ, ਠੀਕ ਆ?
ਵਿੱਕੀ, ਮੰਮੀ ਕੋ ਕੀ ਅੱਖ ਬਚਾਉਣੀ ਆ, ਮੰਮੀ ਤੇ ਹਰ ਵੇਲੇ ਨਾ ਕੀ ਵਾਹ ਘੋੜੇ ਚੜੇ ਰਹਿੰਦੀ ਆ, ਹਰ ਵੇਲੇ ਦੁਆਲੇ ਹੋਏ ਰਹਿੰਦੀ ਆ। ਜੇ ਮੈਂ
ਨਾ ਟੈਨਸ਼ਨ ਲੈ, ਨਾ ਟੈਨਸ਼ਨ ਲੈ, ਬਸ ਤੇਰੇ ਹੱਥ 'ਚ ਲਗਾਮਾਂ ਆਉਣੀਆਂ ਵਾਲੀਆਂ ਹੈ, ਨਾ ਫਿਕਰ ਕਰ ਇਸ ਗੱਲ ਦੀ।
ਠੀਕ ਆ?
ਉੱਦਾਂ ਤੁਹਾਡੀ ਗੱਲ ਵੀ ਠੀਕ ਆ।
ਆਹੋ, ਤੇ ਹੁਣ
ਜੇ ਕਿਤੇ ਪੈਲੀ ਤੁਹਾਡੇ ਨਾਂ ਤੇ ਹੋ ਜਾਂਦੀ ਹੈ ਨਾ, ਵਾਕਈ ਫਿਰ ਮੰਮੀ ਨੂੰ ਗੱਲ ਕਰਨ ਦਾ ਮੌਕਾ ਨਹੀਂ ਮਿਲਿਆ ਕਰਨਾ ਫਿਰ।
ਉਹੋ ਹੀ ਤਾਂ ਮੈਂ ਕਹਿਣ ਡਿਆ ਵਾਂ। ਬਾਕੀ ਮੇਰੀ ਗੱਲ ਸੁਣ, ਆ ਜਾ ਉੱਥੇ ਚੱਲਦੇ ਆਂ, ਗਾੜੀ ਖਾਣੇ ਪੀਣੇ ਆ, ਹਨੇਰਾ ਵੀ ਹੋਣ ਡਿਆ, ਬਾਅਦ ਚ ਘਰ ਵੀ ਜਾਣਾ ਵਾ। ਹੈਂ, ਲੱਗ ਗਈ ਨਾ ਹੁਣ ਮੇਰੀ ਗੱਲ ਸਮਝ?
ਉੱਦਾਂ ਨਾ ਪਰ ਤੁਸੀਂ ਕੀਤਾ ਮੇਰੇ ਨਾਲ ਧੋਖਾ ਹੀ ਆ। ਮੈਨੂੰ ਆਂਦੇ ਤੈਨੂੰ ਘੁਮਾਉਣ ਵਾਲੀ ਜਗ੍ਹਾ ਤੇ ਘੁੰਮ- ਖੜਦਾ ਵਾਂ ਤੇ ਮਗਰੋਂ ਤੋਂ ਨਹੀਂ।
ਉਹ ਇਹ ਵੀ ਘੁੰਮਣ ਵਾਲੀ ਜਗ੍ਹਾ ਹੀ ਆ, ਹੋਰ ਦੱਸ ਕਿੰਨਾ ਕੁ ਘੁੰਮਣਾ ਈ।
ਹੂੰ ਹੁਣ ਜੀ ਤੁਸੀਂ ਪੈਸੇ ਖਰਚਣ ਤੋਂ ਡਰਦੇ ਜੇ।
ਅੱਜ ਉਹ ਕਿਸ਼ਤੀਆਂ, ਓਏ ਇੱਥੇ ਕਿਸ਼ਤੀਆਂ ਹੈ ਨਹੀਂ ਬਾਬਾ, ਉਹ ਚੱਲਦੀਆਂ ਹੁੰਦੀਆਂ ਨਹੀਂ ਤੇ ਤੈਨੂੰ ਹੂਟਾ ਦਵਾ ਦੇਣਾ ਸੀ ਬੇੜੀ ਦੇ ਵਿੱਚ। ਆਹੋ, ਏਦਾਂ ਨਾ ਕਰਿਆ ਕਰ। ਉਹ ਨਾਲੇ ਸੱਚ, ਸਭ ਤੋਂ ਵੱਡੀ ਗੱਲ ਜਿਹੜੀ ਤੈਨੂੰ ਦੱਸਣ ਵਾਲੀ ਸੀ, ਉਹ ਤਾਂ ਦੱਸੀ ਨਹੀਂ। ਮੈਂ ਤਾਂ ਕਰਕੇ ਇਸ ਕੰਮ ਤੇ ਜ਼ਿਆਦਾ ਜ਼ੋਰ ਲਾਉਣ ਡਿਆ ਵਾਂ। ਮੰਮੀ ਦਾ ਤਾਂ ਤੈਨੂੰ ਪਤਾ ਹੀ ਆ, ਉਹ ਮੇਰੀ ਭੈਣ ਮੈਨੂੰ ਮਿਲਦੀ ਵਰਤਦੀ ਤੇ ਹੈ ਨਹੀਂ ਆ। ਇਹ ਨਾ ਹੋਵੇ ਮੰਮੀ ਆਪਣੇ ਨਾਂ ਕਰਾ ਕੇ ਜ਼ਮੀਨ ਤਾਂ ਕੱਲ੍ਹ ਨੂੰ ਭੈਣ ਮੇਰੀ ਨੂੰ ਹਿੱਸਾ ਦੇ ਦੇ।
ਹੈਂ, ਏਦਾਂ ਵੀ ਹੋ ਜਾਂਦਾ ਵਾ? ਉੱਦਾਂ ਤੇ ਜਿੰਨੀ ਵੀ ਜ਼ਮੀਨ ਜਾਇਦਾਦ ਆ ਸਾਰੀ ਮੁੰਡਿਆਂ ਦੇ ਨਾਂ ਤੇ ਹੀ ਹੁੰਦੀ ਆ।
ਹੁੰਦੀ ਮੁੰਡਿਆਂ ਦੇ ਨਾਂ ਤੇ ਹੀ ਆ, ਪਰ ਹੁਣ ਵੀ ਇਹ ਵੇਖ ਨਾ, ਜਿਹੜੀ ਭੈਣ ਮੈਨੂੰ ਅੱਜ ਮਿਲਦੀ ਵਰਤਦੀ ਨਹੀਂ ਹੈਗੀ, ਔਖੀ ਆ ਮੇਰੇ ਤੋਂ, ਕੱਲ੍ਹ ਨੂੰ ਉਹਨੇ ਕਹਿਣਾ ਵਾ ਕਿ ਮੇਰਾ ਜਾਇਦਾਦ ਦੇ ਵਿੱਚ ਹਿੱਸਾ ਵਾ। ਤੈਨੂੰ ਨਹੀਂ ਪਤਾ, ਬੜੀਆਂ ਭੈਣਾਂ ਇਦਾਂ ਕਰਦੀਆਂ ਵਾ, ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਆਪਣੇ ਪੇਕਿਆਂ ਪੂਕਿਆਂ ਨਾਲ, ਲੈ ਜਾਂਦੀਆਂ ਸਭ ਕੁਛ ਹੁੰਜਾ ਹੰਝਾ ਫੇਰ ਕੇ, ਜੋ ਕੋ ਹੱਥ ਆਉਂਦਾ ਦਾ ਆਉਂਦਾ ਵਾ।
ਹੂੰ ਆਹੋ।
ਆਹੋ, ਹੁਣ ਟਾਈਮ ਪਹਿਲਾਂ ਵਾਲੇ ਨਹੀਂ ਨਾ ਸਮੇਂ ਰਹੇ।
ਚਲੋ ਕੋਈ ਨਾ, ਤੁਸੀਂ ਫਿਕਰ ਨਾ ਕਰੋ, ਕੋਈ ਨਹੀਂ, ਮੈਂ ਜਾ ਕੇ ਚਾਚੀ ਨਾਲ ਕਰਾਂਗੀ ਗੱਲ।
ਕਰੀ ਕਰੀ ਜ਼ਰੂਰ ਕਰੀ।
ਹੂੰ।
ਚੱਲ ਆ ਜਾ, ਉਹ ਸੈਂਟਰ ਜਿਹਦੇ ਵਿੱਚ ਚੱਲਦੇ ਆ। ਫੋਟੋ ਖਿੱਚਾਂ।
ਖਿੱਚ।
ਭਾਬੀ, ਕੀ ਹੋਇਆ?
ਜੀਤਾ, ਮੇਰੇ ਨਾ ਅਲਰਜੀ ਜੀ ਹੋ ਗਈ ਆ, ਵੇਖ ਗਰਮੀ ਦੇ ਨਾਲ।
ਹਾਂ, ਲਾਲ ਹੋ ਗਈਆਂ ਬਾਹਾਂ ਇਹ ਤੇ।
ਹਾਂ, ਹੁਣ ਜਦੋਂ ਰਸੋਈ 'ਚ ਕੰਮ ਕਰੀਦਾ, ਹੁਣ ਗਰਮੀ ਵੱਧ ਗਈ ਆ ਨਾ, ਉਹਦੇ ਕਰਕੇ ਖਾਰਸ਼ ਬੜੀ ਹੋਣ ਦੀ ਪਸੀਨੇ ਦੇ ਨਾਲ। ਤੇ ਆ
ਤੇ ਮੈਂ ਤੇ ਤੁਹਾਨੂੰ ਆਖਿਆ ਵੀ ਤੁਸੀਂ ਨਾ ਕੰਮ ਕਰਿਆ ਕਰੋ, ਮੈਂ ਕਰ ਲਿਆ ਕਰਾਂਗੀ, ਤੁਸੀਂ ਵੀ ਕਿਹੜਾ ਮੰਨਦੇ ਹੋ?
ਫਿਰ ਮੈਂ ਹੁਣ ਇਦਾਂ ਬੈਠੀ ਥੋੜੀ ਰਹਿਣਾ ਵਾ। ਜਿੰਨਾ ਚਿਰ ਕੰਮ ਨਾ ਕਰੀਏ ਉਨਾ ਚਿਰ ਚੈਨ ਜਿਹਾ ਨਹੀਂ ਆਉਂਦਾ।
ਜਿੰਨਾ ਚਿਰ ਚੂੜਾ ਵਾ ਨਾ,
ਵਿਹਲੇ ਬਹਿ ਕੇ ਤੇ ਖਾਣ ਨੂੰ ਜੀ ਨਹੀਂ ਕਰਦਾ।
ਫਿਰ ਜਿੰਨਾ ਚਿਰ ਚੂੜਾ ਹੱਥੀ ਓਨਾ ਚਿਰ ਨਾ ਕਰੋ, ਫਿਰ ਐਦਾਂ ਸੋਹਣਾ ਲੱਗਦਾ ਨਾ ਚੂੜਾ ਹੱਥੀ ਪਿਆ।
ਲਾਉਣ ਨੂੰ ਜੀਤ ਨਹੀਂ ਕਰਨ ਡਿਆ ਚੂੜਾ ਮੇਰਾ।
ਭਾਬੀ, ਐਦਾਂ ਕਰੋ ਫਿਰ ਤੁਸੀਂ ਵੀ ਜਿੰਨਾ ਚਿਰ ਗਰਮੀ ਆ ਨਾ, ਤੁਸੀਂ ਚੂੜਾ ਵਧਾ ਲਓ ਤੇ ਅੱਧਾ ਅੱਧਾ ਲਾ ਲਓ ਤੇ ਆ ਗਜਰੇ ਤੇ ਥੋੜੀ ਥੋੜੀ ਚੂੜੀਆਂ ਵਿੱਚ ਰਹਿਣ ਦਿਓ, ਤੇ ਜਦੋਂ ਮੌਸਮ ਠੀਕ ਹੋਏਗਾ ਤਾਂ ਫੇਰ ਪਾ ਲਿਓ।
ਜੀਤਾ, ਮੈਨੂੰ ਸ਼ੌਂਕ ਤੇ ਬੜਾ ਹੀ ਚੂੜਾ ਪਾਉਣ ਦਾ ਤੇ ਜੀ ਨਹੀਂ ਕਰਨ ਡਿਆ ਵਧਾਉਣ ਨੂੰ, ਪਰ ਹੁਣ ਜਿਹੜੇ ਹਿਸਾਬ ਨਾਲ ਅਲਰਜੀ ਹੋ ਗਈ ਆ ਨਾ, ਇਹ ਨਾ ਹੋਵੇ ਕੰਮ ਜ਼ਿਆਦਾ ਖਰਾਬ ਹੋ ਜੇ। ਤੇਰੀ ਗੱਲ ਸਹੀ ਆ, ਵਧਾ ਹੀ ਲੈਨੀ ਆ ਤੇ ਥੋੜੀਆਂ ਚੂੜੀਆਂ ਪਾ ਲੈਨੀ ਆ।
ਆਹੋ, ਨਹੀਂ ਮੈਂ ਤਾਂ ਹੀ ਕਹਿਣ ਡਈ ਆਂ। ਆਹੋ, ਆਜੋ ਬਾਹਰ ਉੱਥੇ ਮੰਮੀ ਲਾਗੇ ਬਹਿ ਕੇ ਕੋਈ ਨਹੀਂ ਕਰ ਲੈਂਦੇ।
ਮੰਮੀ ਨਾਲ ਵੀ ਗੱਲ ਕਰਨੀ ਪੈਣੀ ਆ ਹਨਾ।
ਪੁੱਤ, ਚੰਗੀ ਚੰਗੀ ਪੈਲੀ ਨਾ ਆਪਣੇ ਨਾਂ ਕਰਾਈ, ਵੱਧ ਤੋਂ ਵੱਧ ਇਹੋ ਕੋਸ਼ਿਸ਼ ਕਰੀ ਵੀ ਜਿਹੜੀ ਚੰਗੀ ਪੈਲੀ ਉਹ ਸਾਨੂੰ ਮਿਲ ਜੇ। ਹਾਂ
ਮੰਮੀ, ਪੈਲੀ ਤੇ ਸਾਰੀ ਚੰਗੀ ਆ, ਪੈਲੀ ਦੇ ਵਿੱਚ ਤੇ ਕਿਤੇ ਵੀ ਘਾਟ ਨਹੀਂ ਹੈਗੀ, ਪਰ ਆਪਾਂ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ ਜਿਹਦੇ ਨਾਲ ਸਾਨੂੰ ਚਾਰ ਜਣਿਆਂ ਦੇ ਵਿੱਚ ਬਹਿ ਕੇ ਗੱਲਾਂ ਸੁਣਨੀਆਂ ਪੈਣ। ਜੋ ਹਿੱਸਾ ਉਹਨਾਂ ਦਾ ਵਾ ਉਹਨਾਂ ਨੂੰ ਮਿਲਣਾ ਚਾਹੀਦਾ ਵਾ, ਰਾਹ ਉਹਨਾਂ ਨੂੰ ਵੀ ਲੱਗਣਾ ਚਾਹੀਦਾ ਵਾ ਤੇ ਰਾਹ ਸਾਨੂੰ ਵੀ ਲੱਗਣਾ ਚਾਹੀਦਾ ਵਾ।
ਬਹਿ ਜਾਓ ਤੁਸੀਂ।
ਹਾਂਜੀ ਦੇਵੀਓ।
ਫਰਿਆਦ ਲੈ ਕੇ ਆਏ ਆ ਜੀ।
ਇਰਸ਼ਾਦ।
ਫਰਿਆਦ ਇਹ ਆ ਕਿ ਭਾਬੀ ਦੀਆਂ ਬਾਹਾਂ ਬੜੀਆਂ ਖਰਾਬ ਹੋ ਗਈਆਂ ਵਾ, ਆਹ ਇਨਫੈਕਸ਼ਨ ਜੀ ਹੋਈ ਆ ਨਾ, ਅਲਰਜੀ ਜੀ ਹੋ ਗਈ ਆ, ਤੇ ਮੈਂ ਆਖਣ ਡਈ ਵੀ ਚੂੜਾ ਵਧਾ ਲਈਏ ਤੇ ਫਿਰ ਠੀਕ ਹੋ ਜਾਣਗੀਆਂ ਬਾਹਾਂ।
ਗਰਮੀ ਆ ਗਈ ਆ ਨਾ ਹੁਣ ਜ਼ਿਆਦਾ, ਤੇ ਉਹ ਗਰਮੀ ਕਰਕੇ ਪਸੀਨਾ ਲੱਗ ਲੱਗ ਕੇ ਤੇ ਚੂੜੀਆਂ ਵੱਜ ਵੱਜ ਕੇ ਤੇ ਖਾਰਸ਼ ਬੜੀ ਹੁੰਦੀ ਆ।
ਤੇ ਇਹ ਫਰਿਆਦ ਥੋੜਾ ਵਾ, ਇਹ ਤੇ ਹੁਕਮ ਆ, ਸਿੱਧਾ ਆਖਣ ਡਈ ਆ ਵੀ ਮੈਂ ਨਹੀਂ ਚੂੜਾ ਇਹ ਵਧਾ ਲਈਏ।
ਨਹੀਂ, ਮੈਨੂੰ ਤਰਸ ਆਉਂਦਾ ਨਾ ਭਾਬੀ ਤੇ ਵਿਚਾਰੀ ਤੇ, ਗਰਮੀ ਵਿੱਚ ਲੱਗੇ ਰਹਿੰਦੇ ਆ ਕੰਮ, ਜੇ ਆਖਿਆ ਕੰਮ ਘੱਟ ਕਰੋ ਤਾਂ ਵੀ ਨਹੀਂ ਮੰਨਦੇ, ਤੇ ਹੁਣ ਗਰਮੀ 'ਚ ਜੇ ਕੰਮ ਕਰਨਾ ਹੈ ਤੇ ਫਿਰ।
ਆਹ
ਠੀਕ ਆ ਬਈ, ਫਿਰ ਹਾਈ ਕੋਰਟ ਤੋਂ ਪੁੱਛੋ ਜੋ ਹਾਈ ਕੋਰਟ ਦੇ ਆਰਡਰ ਹੋਣਗੇ।
ਦੱਸੋ ਫਿਰ।
ਨਹੀਂ, ਗਰਮੀ ਲੱਗਦੀ ਤੇ ਵਧਾ ਲੈ, ਇੱਕ ਅੱਧੀ ਚੂੜੀ ਰਹਿਣ ਦੇ ਤੇ ਬਾਕੀ ਵਧਾ ਲੈ,
ਆਹੋ, ਆ ਗਜਰੇ ਰਹਿਣ ਦੇਣਗੇ ਤੇ ਦੋ ਕੁ ਚੂੜੀਆਂ ਰਹਿਣ ਦੇਣਗੇ, ਫੇਰ ਮੌਸਮ ਠੀਕ ਹੋਏਗਾ ਫੇਰ ਪਾ ਲਿਓ।
ਫੇਰ ਪਾ ਲਿਓ।
ਹੋਰ।
ਤੇ
ਇਦਾਂ ਹੋ ਜਾਂਦਾ ਵਾ।
ਆਹੋ, ਹੋ ਤੇ ਜਾਂਦਾ, ਤੇ ਜਾਂ ਫਿਰ ਹੁਣ ਸਵੇਰੇ ਸਵੇਰੇ ਤੁਸੀਂ ਵਧਾਉਂਦੀਆਂ ਤੇ ਜਾਂ ਘੜੀ ਕੁ ਠਹਿਰ ਜਾਓ, ਤਾਰਿਆਂ ਦੀ ਲੋਈ ਵਧਾ ਲਿਓ।
ਆਹੋ,
ਪਰਾਤ ਚ ਪਾ ਕੇ ਨਾ ਕੱਚੀ ਲੱਸੀ ਤੇ ਉਹ ਚੂੜਾ ਵਧਾ ਕੇ ਤੇ ਵਿੱਚ ਪਾ ਲਿਓ, ਵਧਾਇਆ ਜਾਏਗਾ।
ਹਾਂਜੀ। ਠੀਕ ਆ, ਕੋਈ ਨਹੀਂ, ਫਿਰ ਥੋੜਾ ਠਹਿਰ ਕੇ ਵਧਾ ਲੈਨੇ ਆ।
ਠਹਿਰ ਕੇ ਵਧਾ ਲਿਓ।
ਤੇ ਮੁੜ
ਓਦਾਂ ਮੈਂ ਕਈ ਵਾਰੀ ਕਈਆਂ ਦਾ ਸੁਣਿਆ ਵਾ ਵੀ ਕਿੰਨੇ ਕਿੰਨੇ ਚੂੜੇ ਹੰਢਾ ਲੈਂਦੀਆਂ ਹੁੰਦੀਆਂ ਵਾ, ਇੱਕ ਜਦੋਂ ਖਰਾਬ ਹੋ ਜੇ ਨਾ, ਮਤਲਬ ਕਿ ਪਹਿਲਾ ਚੂੜਾ ਵਧਾ ਲਈਦਾ ਵਾ ਤੇ ਬਾਅਦ ਵਿੱਚ ਫੇਰ ਪਾ ਲੈਂਦੀਆਂ ਨਵਾਂ ਚੂੜਾ।
ਚੂੜਾ ਤਾਂ ਬੜਾ ਚਿਰ ਰੱਖੀਦਾ, ਸਵਾ ਸਾਲ ਰੱਖ ਲਈਦਾ, ਢਾਈ ਸਾਲ।
ਓਦਾਂ ਤੇ ਸਾਰਾ ਹੰਡਾਉਣਾ ਚਾਹੀਦਾ, ਕਹਿੰਦੇ ਵੀ ਸਾਰੀ ਆ ਕੱਲੀ ਕੱਲੀ ਚੂੜੀ ਜਿਹੜੀ ਆ ਹੰਡ ਵਰਤ ਕੇ ਤੇ ਫੇਰ ਟੁੱਟਣੀ ਚਾਹੀਦੀ ਆ।
ਹੂੰ
ਤੇ ਦੂਸਰਾ ਚੂੜਾ ਤੇ ਨਹੀਂ ਜੀ ਕਰਦਾ ਮੇਰਾ ਪਾਉਣ ਨੂੰ, ਕਿਉਂਕਿ ਚੰਗੇ ਨਹੀਂ ਲੱਗੀਦਾ ਹਨਾ ਇੰਨਾ ਚੂੜਾ ਬਦਲ ਬਦਲ ਕੇ ਪਾਉਣਾ।
ਚੱਲ ਨਹੀਂ ਤੇਰਾ ਜੀ ਕਰਦਾ ਹੁਣ ਦੀ ਘੜੀ ਰਹਿਣ ਦੇ ਨਾ ਦੋ ਦੋ ਚੂੜੀਆਂ, ਤੇ ਮੁੜ ਕੇ ਬਾਅਦ ਚ ਕਿਤੇ ਸ਼ਹਿਰ ਸ਼ੁਰ ਜਾਏਂਗੇ ਤੇ ਆਪਣੀ ਮਰਜ਼ੀ ਦੇ ਗਜਰੇ ਜੇ ਦੂਜੇ ਲੈ ਆਈ ਚੂੜੀਆਂ ਉਹ ਪਾ ਲਈ।
ਹਾਂ, ਕੁਛ ਹੋਰ ਪਾ ਲਾਂਗੀ।
ਸੈੱਟ ਹੁੰਦਾ ਨਾ ਛੋਟਾ ਚੂੜੀਆਂ ਵਾਲਾ, ਉਹ ਵੀ ਚੂੜੇ ਵਰਗਾ ਹੀ ਲੱਗਦਾ ਵਾ।
ਠੀਕ ਆ, ਉਹ ਲੈ ਲਾਂਗੇ।
ਉਹ ਠੀਕ ਆ, ਮੁੱਦਾ ਹੱਲ ਹੋ ਗਿਆ ਹੁਣ।
ਹੋ ਗਿਆ ਜੀ।
ਚਲੋ ਫਿਰ ਕਰੋ ਤਿਆਰੀ ਫਿਰ ਫਿਰ ਇਹਦਾ ਮਤਲਬ ਹੁਣ ਇੱਕ ਵਾਰੀ ਫੇਰ ਸ਼ਗਨ ਹੋਣਗੇ ਘਰ ਦੇ ਵਿੱਚ।
ਆਹੋ ਤੇ ਹੋਰ
ਆਹੋ ਤੇ ਹੋਰ ਓਦਾਂ ਥੋੜਾ ਚੂੜਾ
ਚਲੋ ਫਿਰ ਕਰੋ ਤਿਆਰੀ।
ਨਹੀਂ, ਇਹ ਕੀ ਭਾਲਦੇ ਆ ਕਿ ਤੁਹਾਨੂੰ ਅਸੀਂ ਰਸਗੁੱਲੇ ਖਵਾਉਣੇ ਆ ਇਹਦੇ ਵਿੱਚ?
ਵਧਾਉਣਾ।
ਨਾਲੇ ਸ਼ਗਨ ਤੁਹਾਡਾ ਥੋੜੀ ਹੈ ਕੋਈ, ਚੂੜਾ ਤੇ ਭਾਬੀ ਦੇ ਲੱਥਣਾ, ਤੁਸੀਂ
ਹਾਂ,
ਉਹ ਖਾਣ ਨੂੰ ਤਾਂ ਕੁਛ ਮਿਲੂ ਕਿ ਨਹੀਂ ਮਿਲੂ ਕੋਈ
ਪੱਧਰੇ ਤਿਆਰ ਹੋਈ ਜਾਓ।
ਉਹ ਗੁੜ ਹੈਗਾ ਨਾ, ਉਹ ਦੇ ਦਿਓ ਇਹਨਾਂ ਨੂੰ।
ਚੰਗਾ ਚੋਖਾ?
ਗੁੜ ਹੈਗਾ, ਉਹ ਦੇ ਦਾਂਗੇ। ਕੱਚੀ ਲੱਸੀ ਬਣਾਉਣੀ ਸਾਡਾ ਜਿਹਾ ਘੁੱਟ ਤੁਸੀਂ ਵੀ ਭਰ ਦਿਓ।
ਉਹ
ਗੁੜ ਦੇ ਨਾਲ
ਆਹੋ, ਇਹਨਾਂ ਨੂੰ ਬਸ ਇਹੋ ਮੌ- ਬਸ ਮੌਕਾ
ਜਾ ਤੂੰ ਹੋ ਗਈ ਆ।
ਖਾਣ ਦੀ ਪਈ ਬਸ ਵੀ ਖਾਣ ਨੂੰ ਮਿਲ ਜੇ।
ਲੱਭਦੇ ਰਹਿੰਦੇ ਕਿ ਕਿਸੇ ਬਹਾਨੇ ਦੇ ਨਾਲ ਕਿ ਖਾਣ ਨੂੰ ਮਿਲੇ ਮਿੱਠਾ।
ਚੂੜਾ ਵਧਾ ਲਈ, ਜਿਹੜੀ ਕੱਚੀ ਲੱਸੀ ਹੋਏਗੀ ਨਾ ਉਹਨੂੰ ਗਲਾਸ ਚ ਪਾ ਦੀ, ਉਹ ਪੀ ਲੇਗਾ।
ਕਦੀ ਵੀ ਨਹੀਂ ਪੀਣੀ ਇਹਨਾਂ ਨੇ।
ਤੇ ਮੈਂ ਕਰਾਂ ਤਿਆਰੀ ਕੱਚੀ ਲੱਸੀ ਦੀ ਫਿਰ?
ਉਹ ਤੇ ਫੁੱਲਾਂ ਨੂੰ ਪਾ ਦਾਂਗੇ। ਆਹੋ, ਚੱਲ ਕਰ ਹੀ ਲਈਏ ਬਸ,
ਆਹੋ ਨਹੀਂ ਫੁੱਲਾਂ ਨੂੰ ਪੈ ਜਾਏਗਾ।
ਆਹ ਬਸ ਚੜਨਾ।
ਚੜ੍ਹਨੀ ਵਾਲੇ ਆ ਤਾਰੇ। ਉਹ ਵੇਖੋ ਕਿੱਡਾ ਵੱਡਾ ਚੰਦਰਮਾ ਤੇ ਚੜਿਆ ਹੀ ਆ।
ਨਹੀਂ ਚਾੜੀ ਚੱਲੇ ਨਾ। ਆਹ ਤਾਂ ਉਹ ਵੇਖ ਨਾਲ ਤਾਰੇ ਵੀ ਡੈ ਪਏ ਮਾੜੇ ਮਾੜੇ ਲੱਭਣ।
ਹਾਂਜੀ,
ਜਾਓ ਕਰ ਲਓ, ਉਹਨਾਂ ਚਿਰ ਨਿਕਲ ਆਉਣੇ ਪੂਰੇ।
ਚੱਲ
ਲੈ ਉਹ ਕੱਚੀ ਲੱਸੀ ਭਰਾ ਚ ਪਾ ਕੇ।
ਲੱਗਾ ਹੁਣ ਗੁੜ ਤੁਹਾਡੇ ਵਾਸਤੇ।
ਆ ਲੋ, ਮੂੰਹ ਮਿੱਠਾ ਕਰੋ ਜਿਹਦਾ ਤੁਹਾਨੂੰ ਚਾਅ ਸੀ।
ਫੁੱਲ ਵੇਖੋ ਕਿੱਡੇ ਸੋਹਣੇ ਪਾ ਕੇ ਲੈ ਕੇ ਆਏ ਆ।
ਆਹੋ ਤੇ ਵਧੀਆ ਲੱਗੇਗਾ ਜੇ ਸ਼ਗਨ ਕਰਨੇ ਆ ਪੂਰੇ ਚੰਗੀ ਤਰ੍ਹਾਂ ਕਰੀਏ।
ਸਗਣਾ ਦਾ ਸਗਣਾ ਦਾ ਚੂੜਾ ਲੱਥਣਾ ਤੇ ਫੁੱਲ ਤੇ ਪੈਣੇ ਹੀ।
ਗੋਲੀ ਨਾ ਖਾਈ ਜਾਓ ਹੁਣ, ਜੇਬ ਵੀ ਢਿੱਲੀ ਕਰੋ।
ਕਰੋ ਕਰੋ ਜੇਬ ਢਿੱਲੀ।
ਕਿਹੜੀ ਗੱਲੋਂ?
ਆਂਦੇ ਕਿਹੜੀ ਗੱਲੋਂ?
ਲੈ ਤੇ ਮੈਂ ਅ, ਸ਼ਗਨ ਨਹੀਂ ਕੀਤਾ।
ਸੱਖਣੀ ਥੋੜੀ ਹੁਣ ਕੁੜੀ ਨੂੰ ਵਿਚਾਰੀ ਨੂੰ ਰਹਿਣ ਦੇਣਾ ਵਾ, ਉਹਨੂੰ ਸ਼ਗਨ ਨਹੀਂ ਜੇ ਪਾਉਣਾ, ਉਹਨੇ ਚੂੜਾ ਵਧਾਇਆ।
ਵਾਹ ਜੀ ਵਾਹ, ਆਹ ਕੰਮ ਬੜਾ ਵਧੀਆ ਵਾ।
ਇਹ
ਚੂੜਾ ਉਹਨੇ ਲਾਇਆ, ਸੁੱਖ ਤੈਨੂੰ ਹੋ ਗਿਆ ਤੇ ਜੇਬ ਮੇਰੀ ਢਿੱਲੀ ਕਰਾਉਣ ਡਈ ਆ।
ਇਹ ਪੁੱਤ ਤੈਨੂੰ ਦੇਣੇ ਪੈਣੇ ਆ, ਸਗਣ ਹੁੰਦਾ ਏ।
ਵਿਆਹ ਕਰਾਉਣੇ ਐਵੇਂ ਸੌਖੇ ਨਹੀਂ ਹੈਗੇ। ਐਵੇਂ ਕਹਿ ਦਿੰਦੇ ਮੰਮੀ ਜੀ ਕਿ ਵਿਆਹ ਤੋਂ ਬਾਅਦ ਦੂਣੇ ਖਰਚੇ ਵੱਧ ਜਾਂਦੇ ਆ।
ਹਾਂ
ਛੇਤੀ ਕਰੋ ਛੇਤੀ, ਮੇਰੇ ਹੱਥ 'ਚ ਖੁਰਕਾਉਣ ਡਈ ਆ।
ਹੁਣ ਵਿਆਹਿਆ ਵਰਿਆ, ਹੁਣ ਦੇਣੇ ਪੈਣੇ ਤੈਨੂੰ।
ਜਦੋਂ ਤਿੰਨ ਵੋਟਾਂ ਇੱਕ ਪਾਸੇ ਹੋ ਗਈਆਂ ਤੇ ਮੇਰੀ ਇੱਥੇ ਕੀ ਵੱਟਤ ਵਾ? ਆ ਲੈ ਫੜ।
ਇੰਨੇ ਕੀ
ਤੇ ਕੀਤਾ ਕੀ ਆ?
ਵੇਖ ਲਾ ਭਾਬੀ
ਨਾ ਤੂੰ ਦਿਹਾੜੀ ਲਾ ਕੇ ਆਈ ਆ?
ਸਿਫਾਰਸ਼।
ਭਰਾ ਤੇ ਹੁਣ ਤੁਹਾਡਾ ਵਾ, ਮੈਂ ਕੀ ਕਰਾਂ? ਜੇ ਮੈਂ ਤੇਰੀ ਸਾਈਡ ਲਈ ਤੇ ਉਹਨੇ ਮੇਰੇ ਨਾਲ ਗੁੱਸੇ ਹੋ ਜਾਣਾ।
ਨਹੀਂ ਨਹੀਂ, ਮੈਂ ਨਹੀਂ ਇੰਨੇ ਕੁ ਪੈਸੇ ਲੈਣੇ। ਇੱਧਰ ਫੜਾਓ, ਮੈਂ ਕੱਢ ਲੈਣੀ ਆਪੇ ਹੀ।
ਚੰਗਾ ਰਿਹਾ।
ਯਾਰ ਤਾਂ ਸਿੱਧਾ ਸਿੱਧਾ ਧੱਕਾ ਵਾ।
ਚੱਲ
ਨਹੀਂ ਹੁਣ ਮੈਨੂੰ ਇਹ ਦੱਸ,
ਆ ਤੇ ਹੁਣ ਪੈ ਗਏ ਪੈਸੇ ਨਾ ਹੋ ਗਏ ਵੱਖਰੇ, ਤੇ ਹੁਣ ਮੈਨੂੰ ਸੂਟ ਬਣਾ ਕੇ ਦੇਣਾ ਗਰਮੀਆਂ ਵਾਲਾ ਵਧੀਆ ਜਿਹਾ, ਠੀਕ ਹੈ?
ਉਹ ਤੂੰ ਭੈਣੇ ਆ ਵੀ ਰੱਖ ਲਾ।
ਵੇ ਐਵੇਂ ਨਾ ਇਸ ਤਰ੍ਹਾਂ ਤੜਫ, ਘਰੇ
ਤੇ ਤੁਸੀਂ ਏਦਾਂ
ਤੁਸੀਂ ਪਰਸ ਲੈ ਲਓ ਆਪਣਾ, ਲਓ ਫੜੋ, ਚਲੋ ਆਪਣਾ ਪਰਸ ਫੜੋ, ਮੈਨੂੰ ਸੂਟ ਬਣਾ ਕੇ ਦੇਣਾ ਵਧੀਆ ਜਿਹਾ, ਚੰਗਾ।
ਹੀ ਰਹਿਣੇ ਆ ਤੇਰੇ, ਕਿਹੜੇ ਲੈ ਚੱਲੀ ਆ।
ਤੇ ਠੀਕ ਆ ਫਿਰ, ਪਟਵਾਰੀ ਨੂੰ ਪੈਸੇ ਦੇਣੇ ਆ, ਉਧਾਰੇ ਦੇ ਦੀ ਮੈਨੂੰ।
ਘਰੇ ਰਹਿਣੇ, ਘਰੇ ਘੁਰੇ ਕੋਈ ਨਹੀਂ ਰਹਿਣੇ, ਇਹ ਮੈਂ ਵੱਖਰੇ ਆਪਣੀ ਮੈਂ ਬੁਗਨੀ ਚ ਰੱਖਣੇ ਆ, ਸਾਂਭ ਕੇ ਰੱਖਣੇ ਆ, ਦੀ ਕੋਈ ਸੋਹਣੀ ਜਿਹੀ ਚੀਜ਼ ਲਾਵਾਂਗੀ ਮੈਂ।
ਮੈਂ ਤੇਰੇ ਨਾਲ ਆ, ਠੀਕ ਆ।
ਮੈਂ ਗੋਲਕ ਲਾਈ ਹੈ ਪੈਸਿਆਂ ਵਾਲੀ, ਲੁਕਾ ਕੇ ਰੱਖੀ ਆ।
ਚਲੋ ਉਹਨਾਂ ਨਾਲ ਭਰਜਾਈ ਹੋ ਗਏ ਇੱਕੋ ਪਾਸੇ।
ਮੇਰਾ ਕੂੰਡਾ ਕਰਵਾਤਾ ਹੈ।
ਅਸੀਂ ਜਾਵਾਂਗੇ ਕਿਸੇ ਦਿਨ ਸ਼ਹਿਰ ਭਾਬੀ ਸ਼ਾਪਿੰਗ ਕਰਨ, ਹਨਾ?
ਠੀਕ ਆ, ਚੱਲ ਆਪਾਂ ਹੁਣ ਚੱਲੀਏ।
ਚੱਲ ਹੁਣ ਆ ਨਾ ਚੂੜਾ ਜਿਹੜਾ ਇਹਨੂੰ ਵਿੱਚੋਂ ਸਾਰਾ ਹੀ ਧੋ ਕੇ ਤੇ ਝੋਲੀ ਚ ਪਾ ਲਿਆ, ਤੇ ਜਿਹੜੀ ਲੱਸੀ ਆ ਨਾ ਉਧਰ ਬੂਟੇ ਨੂੰ ਪਾਇਆ।
ਝੋਲੀ ਇਹਦੇ ਚ ਪਾਉਣਾ?
ਆਹੋ,
ਮੈਂ ਪਾਵਾਂ?
ਕੱਚੀ ਲੱਸੀ ਚ ਵਧਾਇਆ ਤੇ ਇਹ ਫਿਰ ਹੁਣ ਝੋਲੀ ਚ ਨਹੀਂ ਸਿਹਰਾ ਨਹੀਂ ਪਾਇਆ ਝੋਲੀ ਚ ਭਰਾ ਦਾ
ਚੱਲ ਬਸ।
ਐਦਾਂ ਹੀ ਸਿੱਖਣੇ ਆ ਕਿ ਇੱਕ ਦੂਜੇ ਤੋਂ ਐਦਾਂ ਹੀ ਸਿੱਖੀਦੇ ਆ ਪਿੱਛੋਂ।
ਭਰਾ ਦਾ ਸਿਹਰਾ ਝੋਲੀ ਚ ਪਾਇਆ, ਹੁਣ ਭਾਬੀ ਦਾ ਚੂੜਾ ਝੋਲੀ ਚ ਪਾਉਣਾ।
ਮੈਂ ਤਾਂ ਮੂੰਹ ਜੂਠਾ ਕਰਾਇਆ ਹੀ ਨਹੀਂ, ਜੂਠਾ ਹੀ ਆਂਦੇ ਕਿ ਸੁੱਚਾ ਆਂਦੇ ਆ?
ਉਹਨੇ ਕਰਾਤਾ।
ਕਰਾ ਦੋ, ਇਹਨਾਂ ਨੇ ਕਰਾਤਾ।
ਸਕਤਾ ਵੀ ਬੜਾ ਗੁੜ।
ਚਲੋ ਆਹ ਦੇ ਗਏ।
ਓਏ ਆ ਨਹੀਂ ਜਾਣਦੀ ਮੈਂ, ਬੜੇ ਚਲਾਕ ਹੋ।
ਆ ਮੈਂ ਪਾਦਾ ਫੁੱਲਾਂ ਨੂੰ।
ਚਲੋ ਬਈ।
ਚੱਲ ਆ ਜਾਓ ਹੁਣ, ਮੇਰੀ ਤੇ ਦਿਹਾੜੀ ਬਣ ਗਈ।
ਚਲੋ।
ਆ ਇੱਕ ਤੇ ਨਾ ਜਦੋਂ ਸਵੇਰੇ ਸਵੇਰੇ ਫੋਨ ਆ ਜਾਂਦਾ ਨਾ, ਸਾਰਾ ਦਿਨ ਹੀ ਖਰਾਬ ਕਰਕੇ ਰੱਖ ਦਿੰਦਾ, ਮੁੜ ਕੇ ਕੰਮ ਨੂੰ ਜੀ ਨਹੀਂ ਕਰਦਾ। ਇਹ ਵੀ ਲੱਗਦਾ ਵਿਹਲੇ ਹੀ ਆ।
ਚੁੱਕਣ ਹੀ ਨਹੀਂ ਡੇ ਵੀ।
ਕੋਈ ਨਹੀਂ, ਚੁੱਕ ਲੈਣਗੇ, ਹੌਸਲਾ ਰੱਖ।
ਲੈ ਕੱਟਿਆ ਵੀ ਗਿਆ ਈ। ਵੇਖਾਂ ਤੇ ਸਹੀ ਕਿਹਦਾ ਫੋਨ ਆਏ। ਲੈ ਪ੍ਰੀਤ ਦਾ ਫੋਨ। ਚੱਲ ਵਧੀਆ ਹੋ ਗਿਆ, ਮੈਂ ਵੀ ਤੇ ਉਦਾਂ ਲਾਉਣਾ ਸੀ, ਹੁਣ ਮੇਰੀ ਲੱਤ ਉੱਪਰ ਦੀ ਹੋ ਗਈ ਆ।
ਉਹ ਕੀ ਪਤਾ ਕਿਤੇ ਉਹ ਗਾਂਹ ਪਿਛਾਂਹ ਗਏ ਹੋਣ, ਕੋਈ ਗੱਲ ਨਹੀਂ ਬਾਅਦ ਚੋਂ ਲਾ ਲਾਂਗੇ।
ਤੇਰੇ ਕਿਹੜੇ ਪੈਸੇ ਲੱਗਣ ਡੇ ਆ ਵੀ ਦੱਸ ਤੂੰ ਬਾਅਦ ਚ ਲਾ ਲੇਂਗੀ? ਲਾ ਹੁਣ ਇੱਕ ਵਾਰੀ ਹੋਰ।
ਤੁਹਾਡੇ ਸਾਹਮਣੇ ਹੀ ਲਾਇਆ ਹੈ ਨਾ, ਨਹੀਂ ਚੁੱਕਿਆ ਕੋਈ ਗੱਲ ਨਹੀਂ, ਜਦੋਂ ਮਿਸ ਕਾਲ ਵੇਖਣਗੇ ਉਹਨਾਂ ਨੇ ਆਪੇ ਲਾ ਦੇਣਾ ਵਾ।
ਉਹਨਾਂ ਨੇ ਵੀ ਤੇ ਲਾਉਣਾ ਹੀ ਆ, ਤੂੰ ਆਪ ਲਾ। ਲਾ, ਕੁਛ ਨਹੀਂ ਹੋ ਚੱਲਿਆ, ਇੱਕ ਵਾਰੀ ਹੋਰ ਲਾ ਕੇ ਵੇਖ ਲਾ।
ਹੱਦ ਹੀ ਹੋ ਗਈ ਓਦਾਂ ਤੁਹਾਡੇ ਵਾਲੀ ਵਿੱਕੀ।
ਹੈਲੋ।
ਹੈਲੋ।
ਹੈਲੋ, ਹਾਂ ਪ੍ਰੀਤ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ। ਆ ਗਿਆ ਮੇਰੀ ਧੀ ਨੂੰ ਮੇਰਾ ਚੇਤਾ?
ਚਾਚੀ ਜੀ, ਤੁਹਾਡਾ ਚੇਤਾ ਮੈਨੂੰ ਭੁੱਲਿਆ ਵੀ ਕਦੋਂ ਆ। ਮੈਂ ਕਿਹਾ ਮਿਲਣ ਤੇ ਜਾਇਆ ਨਹੀਂ ਜਾਣਾ, ਚੱਲ ਫੋਨ ਲਾ ਕੇ ਹਾਲ ਚਾਲ ਹੀ ਪੁੱਛ ਲੈਨੀ ਆ।
ਚੱਲ ਆ ਤੇ ਬਹੁਤ ਵਧੀਆ ਕੀਤਾ ਈ ਪ੍ਰੀਤ, ਉਦਾਂ ਵੀ ਮੈਂ ਤੈਨੂੰ ਫੋਨ ਲਾਉਣਾ ਸੀ।
ਅੱਛਾ।
ਆਹੋ, ਮੈਂ ਨਾ ਤੁਹਾਡੇ ਘਰ ਗਈ ਹਾਂ ਤੇ ਤੇਰੀ ਮੰਮੀ ਦੀ ਸਿਹਤ ਕੁਛ ਜ਼ਿਆਦਾ ਹੀ ਖਰਾਬ ਆ, ਉਹਨੇ ਤੇ ਧੀਏ ਤੇਰਾ ਝੋਰਾ ਹੀ ਲਾ ਲਿਆ ਵਾ।
ਹਾਂ, ਹਾਏ ਕੀ ਕੀ ਹੋਇਆ ਕੀ ਹੈ ਮੰਮੀ ਨੂੰ?
ਉਹ ਬਸ ਤੇਰੀ ਟੈਨਸ਼ਨ ਲਈ ਜਾਂਦੀ ਆ, ਮੈਂ ਤੇ ਬਥੇਰਾ ਸਮਝਾਇਆ ਪਰ ਉਹ ਕਿੱਥੇ ਮੰਨਦੀ ਆ।
ਤੇ ਚਾਚੀ ਜੀ, ਮੰਮੀ ਨੇ ਦਵਾਈ ਦਵਾਈ ਲਈ ਆ ਕਿ ਜਾਂ ਨਹੀਂ, ਕਿੱਦਾਂ?
ਦਵਾਈ ਤੇ ਲੱਪੇ ਦੇ ਲੱਪੇ ਖਾਈ ਜਾਂਦੀ ਆ। ਤੇ ਤੂੰ ਏਦਾਂ ਕਰ ਮੇਰੀ ਧੀ, ਅੱਜ ਹੀ ਆ ਜਾ, ਕਿਉਂ ਮੈਂ ਵੀ ਕਿਤੇ ਜਾਣਾ ਵਾ।
ਚਾਚੀ ਜੀ, ਜੇ ਮੈਂ ਮੰਨ ਲਓ ਆਉਣੀ ਆ, ਫਿਰ ਮੇਰੇ ਨਾਲ ਚੱਲੋਗੇ ਘਰ?
ਹਾਂ ਮੈਂ ਚੱਲੂਗੀ, ਤੇ ਮੇਰੀ ਗੱਲ ਸੁਣ ਲੈ ਦੂਜੀ, ਨਾਲੇ ਕੱਲੀ ਨਾ ਆਵੀਂ, ਵਿੱਕੀ ਨੂੰ ਨਾਲ ਲੈ ਕੇ ਆਵੀਂ।
ਹਾਂ, ਕਿਉਂ? ਠੀਕ ਆ, ਕੋਈ ਨਹੀਂ, ਮੈਂ ਚਾਚੀ ਜੀ ਇਦਾਂ ਕਰਦੀ ਆ, ਹੁਣੇ ਹੀ ਆ ਜੰਨੀ ਆ ਫਿਰ। ਹੈਂ, ਠੀਕ ਆ,
ਆਹੋ ਆ ਜਾ ਮੇਰੀ ਧੀ, ਤੇ ਫਿਰ ਮੈਂ ਤੇਰੇ ਨਾਲ ਜਾਊਂਗੀ, ਮੈਂ ਸਮਝਾਵਾਂਗੇ ਉਹਨਾਂ ਨੂੰ ਰਲ ਮਿਲ ਕੇ ਦੋਵੇਂ ਜਾਣੀਆਂ ਆਪਾਂ।
ਠੀਕ ਆ, ਠੀਕ ਆ ਚਾਚੀ ਜੀ,
ਆਹੋ ਤੇ ਆ ਜਾ ਮੇਰੀ ਧੀ ਛੇਤੀ।
ਚੰਗਾ ਚੰਗਾ।
ਚੰਗਾ। ਦਵਿੰਦਰ ਕੁਰੇ, ਕੀ ਟਾਈਮ ਪਾਸ ਜਿਹਾ ਕਰੀ ਜਾਨੀ ਆ? ਕੋਈ ਹੱਲਾ ਗੁੱਲਾ ਵੀ ਕਰ। ਅੱਜ ਆਉਂਦੀ ਆ ਨਾ ਇਹਦੀ ਧੀ, ਤੇ ਅੱਜ ਮਾਵਾਂ ਧੀਆਂ ਨੂੰ ਬੋਤਲ 'ਚ ਪਾ ਹੀ ਦੇਣਾ ਵਾ।
ਕੀ ਹੋਇਆ ਵਾ?
ਵਿੱਕੀ, ਮੰਮੀ ਠੀਕ ਨਹੀਂ ਆ ਵੀ, ਚਾਚੀ ਆਂਦੀ ਉਹ ਤੇ ਬਹੁਤ ਬਿਮਾਰ ਹੋਈ ਆ।
ਹੂੰ
ਹੂੰ, ਮੇਰੇ ਤੇ ਮਨ ਨੂੰ ਹੋਰ ਤਰ੍ਹਾਂ ਹੀ ਹੋਈ ਜਾਣ ਡਿਆ, ਚੱਲੀਏ ਹੁਣੇ ਹੀ?
ਹੁਣੇ
ਵੇਖ ਲਓ, ਹਾਂ ਨਾ ਨਾ ਕਰਿਓ ਵਿੱਕੀ, ਮੈਨੂੰ ਪਤਾ ਨਹੀਂ ਕਿਉਂ ਕਾਹਲੀ ਜੀ ਪਈ ਜਾਣ ਡਈ ਆ ਜਦੋਂ ਦਾ ਮੈਂ ਸੁਣ ਲਿਆ ਵਾ।
ਤੂੰ ਹੌਸਲਾ ਰੱਖ, ਬੰਦਾ ਉਦਾਂ ਵੀ ਤੂੰ ਬਿਮਾਰ ਹੋਈ ਜਾਂਦਾ, ਤੂੰ ਤਾਂ ਐ ਕਹਿਣ ਨਹੀਂ ਜਿੱਦਾਂ ਉਹ ਬੜੀ ਐਮਰਜੈਂਸੀ ਆਈਸੀਯੂ ਦੇ ਵਿੱਚ ਪਈ ਹੁੰਦੀ ਆ।
ਹਾਏ, ਜਿੱਦਾਂ ਚਾਚੀ ਦੱਸਣ ਡਈ ਆ ਨਾ, ਕਹਿਣ ਡਈ ਲੱਪ ਦੀਆਂ ਲੱਪਾਂ ਦਵਾਈ ਖਾਈ ਜਾਣ ਡਈ, ਪਰ ਉਹਨੂੰ ਫਰਕ ਨਹੀਂ ਕੋਈ ਵੀ ਹੈਗਾ ਵੀ।
ਉਹ ਚੱਲ, ਮੈਂ ਕਿਹੜਾ ਮਨਾ ਕੀਤਾ ਵਾ, ਚੱਲ ਜਾਂਦੇ ਆ।
ਹਾਏ, ਮੇਰੀਆਂ ਤੇ ਲੱਤਾਂ 'ਚ ਜਾਨ ਜੀ ਨਹੀਂ ਲੱਗਣ ਡਈ ਜਦੋਂ ਦੀ ਮੈਂ ਇਹ ਗੱਲ ਸੁਣ ਲਈ ਆ।
ਹੁਣ ਏਦਾਂ ਕਰੀ ਜਾਏਂਗੀ ਤੇ ਫਿਰ ਜਾਣਾ ਕਿੱਦਾਂ ਹੀ ਉਹ। ਚੱਲ ਚੱਲ, ਲੈ ਜੋ ਵੀ ਸਮਾਨ ਲੈਣਾ ਵਾ, ਮਿੰਟ ਮਾਰ। ਚੱਲ ਮੈਂ ਤਾਂ ਤਿਆਰ ਹੀ ਆ, ਤੂੰ ਵੀ ਤਿਆਰ ਹੀ ਆ।
ਸਮਾਨ ਤੇ ਮੈਂ ਕੁਛ ਵੀ ਨਹੀਂ ਲੈਣਾ, ਆ ਜਾਓ ਹੁਣ ਛੇਤੀ ਛੇਤੀ।
ਚੱਲ ਚੱਲ, ਆ ਗਿਆ ਮੈਂ। ਲੈ ਹਾਂ ਵਿੱਕੀ ਸਿਆ, ਹੁਣ ਲੱਗਾ ਈ ਤੀਰ ਟਿਕਾਣੇ ਤੇ। ਜੋ ਤੂੰ ਚਾਹੁੰਦਾ ਸੀ ਨਾ, ਉਹ ਲੱਗਾ ਹੀ ਹੁਣ। ਇੱਕ ਵਾਰ ਇਹਨਾਂ ਮਾਵਾਂ ਧੀਆਂ ਦਾ ਮਿਲਾਪ ਹੋ ਜੇ, ਫਿਰ ਤੇਰੇ ਹੱਥ ਸਾਰਾ ਕੁਝ ਹੀ ਆ ਜਾਣਾ ਦੋਵੇਂ ਬੰਨਿਓ। ਇਧਰੋਂ ਪੈਲੀ ਵੀ ਆਪਣੇ ਨਾਂ ਤੇ ਉਧਰ ਜਿਹੜਾ ਪ੍ਰੀਤ ਦੇ ਨਾਂ ਪੈਸਾ ਧੇਲਾ ਉਹ ਵੀ ਆਪਣੇ ਨਾਂ। ਫੇਰ ਲੱਗਣਗੇ ਨਜ਼ਾਰੇ ਚੰਗੀ ਤਰ੍ਹਾਂ ਹੀ।
ਮੈਂ ਨਾ ਛੇਤੀ ਛੇਤੀ ਕੰਮ ਨਿਬੇੜ ਲਾਂ, ਜਿੱਦਾਂ ਪ੍ਰੀਤ ਨੇ ਮੇਰੇ ਕੋਲ ਸੁਣਿਆ ਵਾ ਨਾ ਵੀ ਮਾਂ ਠੀਕ ਨਹੀਂ ਆ, ਉਹਨੇ ਤੇ ਛੇਤੀ ਆ ਜਾਣਾ ਵਾ, ਤੇ ਨਾਲ ਪ੍ਰਾਹੁਣੇ ਨੇ ਆਉਣਾ, ਚੰਗਾ ਨਹੀਂ ਲੱਗਦਾ। ਤੇ ਬਾਕੀ ਹਰ ਵਾਰੀ ਚਾਹ ਦਾ ਮੈਂ ਠੇਕਾ ਨਹੀਂ ਲਿਆ, ਚਾਹ ਪਾਣੀ ਤੇ ਮੈਂ ਪੁੱਛਣਾ ਹੀ ਨਹੀਂ ਆ, ਉਧਰ ਹੀ ਖੜੂੰਗੀ। ਕੰਮ ਤੇ ਮੇਰਾ ਹੋ ਹੀ ਗਿਆ ਵਾ। ਲੈ ਆ ਗਈ ਲੱਗਦਾ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਰਾਜੀ ਪੁੱਤ?
ਹਾਂਜੀ ਹਾਂਜੀ।
ਚਲੋ ਬਹੁ, ਪਾਣੀ ਪੀਏ ਘੋਟਾ ਪਹਿਲਾਂ।
ਨਹੀਂ ਚਾਚੀ ਜੀ, ਬਹਿਣਾ ਕੀ ਆ, ਚੱਲੀਏ ਮੰਮੀ ਵੱਲ।
ਲੈ ਧੀਏ, ਤੂੰ ਤੇ ਕਾਹਲੀ ਬੜੀ ਪੈ ਗਈ ਆ। ਮੈਂ ਤੇ ਤੇਰੇ ਚਾਚੇ ਨੂੰ ਫੋਨ ਹੀ ਲਾਉਣ ਲੱਗੀ ਆ ਵੀ ਮੇਰਾ ਧੀ ਜਵਾਈ ਆਉਣ ਡਿਆ ਤੇ ਸਮੋਸੇ ਲੈ ਕੇ ਆ। ਇੱਥੇ ਬਹੁ ਤੇ ਪਹਿਲਾਂ ਚਾਹ ਪੀ ਕੇ ਜਾਨੇ ਘੁੱਟ।
ਨਹੀਂ ਚਾਚੀ ਜੀ, ਸਮੋਸੇ ਨਹੀਂ ਖਾਣੇ ਹੈਗੇ। ਜਦੋਂ ਦਾ ਤੁਸੀਂ ਮੈਨੂੰ ਦੱਸਿਆ ਨਾ ਕਿ ਮੰਮੀ ਠੀਕ ਨਹੀਂ ਆ, ਮੈਂ ਤੇ ਜਿੱਦਾਂ ਦੀ ਵੀ ਸੀ ਇੱਦਾਂ ਹੀ ਭੱਜੀ ਆਈ ਆ। ਮੇਰਾ ਤੇ ਜੀ ਕਰੇ ਕਿਹੜਾ ਵੇਲਾ ਹੋਏ ਮੈਂ ਉੱਡ ਕੇ ਮੰਮੀ ਕੋਲ ਚੱਲ ਜਾ। ਮੈਨੂੰ ਤੇ ਉਦੋਂ ਦੀ ਘਬਰਾਹਟ ਹੀ ਹੋਈ ਜਾਣ ਡਈ ਆ।
ਲੈ ਕੁੜੇ, ਮੇਰਾ ਜਵਾਈ ਕੀ ਆਖੂਗਾ ਵੀ ਮੈਂ ਚਾਚੀ ਵੱਲੋਂ ਘੁੱਟ ਪਾਣੀ ਵੀ ਨਹੀਂ ਪੀਤਾ।
ਉਹ ਚਾਚੀ ਜੀ ਸਹੀ ਕਹਿਣ ਡਈ ਆ ਪ੍ਰੀਤ, ਜਦੋਂ ਦਾ ਇਹਨੂੰ ਪਤਾ ਲੱਗਾ ਇਹ ਤਾਂ ਮਰੀ ਜਾਣ ਡਈ ਆ। ਇੱਕ ਵਾਰੀ ਉਧਰੋਂ ਹੋਈਏ, ਜੇ ਮਾਹੌਲ ਠੀਕ ਠਾਕ ਰਿਹਾ ਤਾਂ ਸਮੋਸੇ ਖਾ ਕੇ ਹੀ ਜਾਵਾਂਗੇ।
ਲੈ ਵੇ, ਤੂੰ ਇੰਨਾ ਨਾ ਡਰਿਆ ਕਰ, ਕੋਈ ਜਵਾਈਆਂ ਵਾਲਾ ਰੋਬ ਵੀ ਰੱਖਿਆ ਕਰ। ਨਾਲੇ ਆਪਣੀ ਚਾਚੀ ਦੇ ਹੁੰਦਿਆਂ ਤੂੰ ਡਰਦਾ ਵਾ? ਤੈਨੂੰ ਕੋਈ ਹੱਥ ਵੀ ਨਹੀਂ ਲਾਉਂਦਾ ਉਧਰ, ਠੀਕ ਆ?
ਉਹ ਡਰਦਾ ਡਰਦਾ ਨਹੀਂ ਮੈਂ ਚਾਚੀ ਜੀ, ਬਾਹਰ ਪਤਾ ਹੀ ਆ ਪ੍ਰੀਤ ਨੂੰ, ਇਹਨੂੰ ਪੁੱਛ ਲਿਓ।
ਉਹ ਕੁਛ ਨਹੀਂ ਹੁੰਦਾ, ਚਲੋ ਆਜੋ।
ਚੱਲ ਆ ਜਾਓ ਫਿਰ।
ਜੇ ਨਹੀਂ ਤੁਸੀਂ ਚਾਹ ਪੀਣੀ ਤੇ ਬਾਅਦ ਚ ਪੀ ਲਿਓ ਫਿਰ।
ਮੰਮੀ, ਮੰਮੀ, ਤੂੰ ਠੀਕ ਆ? ਹੈਂ? ਮੰਮੀ, ਮੈਨੂੰ ਮਾਫ ਕਰ ਦੇ, ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ ਹੈ।
ਪ੍ਰੀਤ ਤੇ ਡੈਪੀ ਆਪਣਾ ਕੰਮ ਕਰਨ। ਵਿੱਕੀ ਸਿਆਂ, ਤੂੰ ਵੀ ਹੁਣ ਆਪਣਾ ਡਰਾਮਾ ਚਾਲੂ ਕਰ ਦੇ। ਪੈ ਜਾ ਪੈਰੀ ਇਹਦੇ, ਫੇਰ ਹੀ ਗੱਲ ਬਣਨੀ ਆ।
ਉੱਠ ਪਾਲੀ, ਤੇਰਾ ਦਿਮਾਗ ਖਰਾਬ ਹੋ ਗਿਆ ਵਾ? ਜਵਾਈ ਨੂੰ ਪੈਰਾਂ 'ਚ ਬਹਾਉਣ ਡਈ ਆ। ਜੇ ਉਹ ਤੇਰੇ ਕੋਲ ਚੱਲ ਕੇ ਆਏ ਆ ਨਾ, ਤੇ ਤੂੰ ਉਹਨਾਂ ਨੂੰ ਮਾਫ ਕਰ। ਚਲੋ ਉੱਠੋ, ਅੰਦਰ ਬਹੋ। ਚੱਲ ਪੁੱਤ, ਬਹਿ ਤੂੰ ਇੱਥੇ। ਪੈਰਾਂ 'ਚ ਬਹਿੰਦਾ ਚੰਗਾ ਲੱਗਦਾ ਤੂੰ? ਇਹਦਾ ਕਿਉਂ ਦਿਮਾਗ ਖਰਾਬ ਹੋ ਗਿਆ ਵਾ? ਮੈਂ ਤਾਂ ਇੰਨਾ ਇਹਨੂੰ ਸਮਝਾਉਣੀ ਰਾਤ ਦਿਨ। ਉੱਠ ਧੀ, ਉੱਠ ਤੂੰ ਵੀ ਮੇਰੀ ਧੀ, ਉੱਠ ਤਾਂ। ਚਲੋ ਅੰਦਰ ਬਹੋ।
ਚਲੋ ਬੈਠੋ ਤੁਸੀਂ, ਮੈਂ ਥੋੜਾ ਪਾਣੀ ਲੈ ਕੇ ਆਉਣੀ।
ਲੈ ਪਾਲੀ, ਤੇਰਾ ਦਿਮਾਗ ਖਰਾਬ ਆ? ਮੈਂ ਕਿਹੜੇ ਕੰਮ ਨੂੰ ਨਾਲ ਆਈ ਆ? ਮੈਨੂੰ ਪਤਾ ਤੇਰੀ ਸਿਹਤ ਢਿੱਲੀ ਆ। ਤੂੰ ਉਥੇ ਧੀ ਜਵਾਈ ਲਾਗੇ ਤੇ ਬਹਿ ਕੇ ਤੇ ਗੱਲਾਂ ਕਰ, ਆਪਣੇ ਦੋ ਸੌ ਕਰੋ, ਮੈਂ ਬਣਾ ਕੇ ਲਿਆਉਣੀ ਆ। ਚੱਲ।
ਚੱਲ ਫਿਰ ਏਦਾਂ ਕਰੀ, ਉੱਥੇ ਨਾ ਫਰਿੱਜ 'ਚ ਨਿੰਬੂ ਪਏ ਆ, ਨਿੰਬੂ ਪਾਣੀ ਬਣਾ ਲਾ।
ਚੱਲ ਕੋਈ ਨਹੀਂ, ਮੈਂ ਬਣਾ ਲੈਣੀ ਆ। ਚੱਲ ਬਹਿ ਤੂੰ।
ਨੀ ਪਾਲੀਏ, ਮੈਂ ਤੇ ਤੇਰੇ ਘਰ ਦਾ ਤੀਲਾ ਚੁੱਕ ਕੇ ਇੱਧਰ ਦਾ ਉੱਧਰ ਨਾ ਕਰਾਂ। ਨੀ ਮੇਰੀ ਵੀ ਮਜਬੂਰੀ ਆ, ਜੇ ਮੈਂ ਇੰਨਾ ਕੁ ਨਾ ਕੀਤਾ ਨਾ ਤੇ ਤੁਹਾਡੇ ਤਿੰਨਾਂ ਦੀਆਂ ਨਜ਼ਰਾਂ 'ਚ ਕਿੱਦਾਂ ਚੰਗੀ ਬਣੂਗੀ? ਤੇ ਮੈਨੂੰ ਇਹ ਕੰਮ ਕਰਨਾ ਹੀ ਪੈਣਾ ਵਾ। ਜੇ ਤੂੰ ਹੀ ਚੌਂਕੇ 'ਚ ਵੜ ਗਈ ਤੇ ਫਿਰ ਇਹਨਾਂ ਗੱਲ ਕਿਹਦੇ ਨਾਲ ਕਰਨੀ ਆ? ਮੋਇਆ ਨਾ। ਇਦੋਂ ਬਿਹਤਰ ਆ ਵੀ ਮੈਂ ਆਪ ਹੀ ਕਰ ਲੈਨੀ ਆ, ਤੇ ਤੂੰ ਗੱਲ ਕਰੇਂਗੀ ਤਾਂ ਹੀ ਕੋਈ ਗਾਲੀ ਗੱਲ ਚੱਲੂਗੀ, ਨਹੀਂ ਤੇ ਉੱਥੇ ਦੀ ਉੱਥੇ ਰਹਿ ਜਾਣੀ ਆ। ਤੇ ਨਾਲੇ ਜੇ ਮੈਂ ਤੇਰੇ ਲਾਗੇ ਬਹਿ ਗਈ, ਤੇਰੇ ਧੀ ਜਵਾਈ ਲਾਗੇ, ਤੇ ਤੁਸੀਂ ਤੇ ਗੱਲ ਕਰਨੀ ਨਹੀਂ ਆ ਕੋਈ ਉਹੋ ਜਿਹੀ ਪਰਦੇ ਵਾਲੀ, ਤੇ ਮੇਰਾ ਕੀ ਆ, ਮੈਂ ਤੇ ਕੰਧੀ ਬਰੂਹੀ ਵੀ ਲੱਗ ਕੇ ਗੱਲ ਸੁਣ ਲੈਣੀ ਆ। ਆ ਲਓ ਪਾਲੀ, ਪੀਣਾ ਪਾਣੀ ਲਿਆਵਾਂ?
ਨਹੀਂ, ਮੈਂ ਨਹੀਂ ਪੀਣਾ।
ਚਲੋ ਪੀਓ ਫਿਰ। ਚਲੋ ਤੁਸੀਂ ਮਾਰੋ ਗੱਲਾਂ ਬਾਤਾਂ, ਮੈਂ ਚਾਹ ਬਣਾਉਣੀ ਆ।
ਜਦੋਂ ਮੈਨੂੰ ਪਤਾ ਲੱਗਾ ਨਾ ਕਿ ਤੁਸੀਂ ਠੀਕ ਨਹੀਂ ਆ, ਤੇ ਮੈਂ ਤੇ ਡਰ ਹੀ ਬੜਾ ਗਈ। ਮੇਰੇ ਤੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਗਈ। ਮੇਰਾ ਤੇ ਜੀਅ ਕਰੇ ਕਿ ਕਿਹੜਾ ਵੇਲਾ ਹੋਵੇ ਮੈਂ ਉੱਡ ਕੇ ਤੁਹਾਡੇ ਕੋਲ ਆ ਜਾ।
ਲੈ ਪ੍ਰੀਤ, ਇੰਨਾ ਵੀ ਨੀ ਟੈਨਸ਼ਨ ਕਰਿਆ ਕਰ। ਠੀਕ ਆ, ਮੈਂ ਇੰਨੀ ਬਿਮਾਰ ਵੀ ਨਹੀਂ ਆ ਜਿੰਨੀ ਫਿਕਰ ਤੂੰ ਮੇਰੀ ਹੁਣ ਕਰਨ ਡਈ ਆ ਨਾ। ਇਹ ਫਿਕਰ ਤੂੰ ਮੇਰੀ ਉਦੋਂ ਕੀਤੀ ਹੁੰਦੀ ਨਾ ਜਦੋਂ ਮੈਂ ਉੱਥੇ ਜਾ ਕੇ ਤੇਰੇ ਗਾੜੀ ਹੱਥ ਜੋੜੇ ਸੀ, ਤੇ ਆਹ ਦਿਨ ਆਉਣਾ ਹੀ ਨਹੀਂ ਸੀ। ਆਹ ਸਾਡੇ ਵਿੱਚ ਹੁਣ ਕੁਝ ਬਚਿਆ ਥੋੜੀ ਆ, ਰਿਸ਼ਤੇ ਤੇ ਰਹਿ ਹੀ ਨਹੀਂ ਗਏ। ਆ ਤੇਰੇ ਸਾਹਮਣੇ ਇੱਕ ਲਾਸ਼ ਹੀ ਤੁਰੀ ਫਿਰਦੀ ਆ। ਐਂ ਲੱਗਦਾ ਵਾ ਜਿੱਦਾਂ ਜ਼ਿੰਦਗੀ ਖਤਮ ਹੋ ਗਈ ਆ। ਸੱਚ ਪੁੱਛੇ ਨਾ ਤੇ ਜੀਣ ਨੂੰ ਦਿਲ ਹੀ ਨਹੀਂ ਕਰਦਾ।
ਨਾ ਮੰਮੀ, ਤੁਸੀਂ ਇੱਦਾਂ ਕਿਉਂ ਸੋਚਦੇ ਜੇ? ਜੋ ਮਰਜ਼ੀ ਆ, ਖੂਨ ਦਾ ਰਿਸ਼ਤਾ ਤਾਂ ਖੂਨ ਦਾ ਹੀ ਰਹਿਣਾ ਆ। ਉਹ ਮਾਂ ਧੀ ਦਾ ਰਿਸ਼ਤਾ ਆ ਤੁਹਾਡਾ। ਤੁਸੀਂ ਗੁੱਸੇ 'ਚ ਜਿੰਨੀ ਵਾਰੀ ਮਰਜ਼ੀ ਰਿਸ਼ਤਾ ਤੋੜੀ ਜਾਓ ਹਾਂ, ਟੁੱਟੀਆਂ ਬਾਹਾਂ ਫਿਰ ਵੀ ਗੱਲ ਨੂੰ ਹੀ ਆਉਣੀਆਂ ਆ।
ਪੁੱਤ, ਇਹ ਵੀ ਫਿਰ ਕਹਿਣ ਦੀਆਂ ਹੀ ਗੱਲਾਂ ਨੇ। ਆ ਤੁਸੀਂ ਇੱਥੇ ਆਣ ਕੇ ਬੈਠੇ ਹੋ ਨਾ ਤੇ ਮੇਰੇ ਸਾਹ ਸੁੱਕੇ ਪਏ ਆ। ਇਹਦੇ ਪਿਓ ਨੂੰ ਪਤਾ ਲੱਗ ਗਿਆ ਨਾ ਤੇ ਉਹਨੇ ਮੁੜ ਕੇ ਪਤਾ ਨਹੀਂ ਮੇਰਾ ਕੀ ਕਰਨਾ, ਮੈਨੂੰ ਘਰ ਰਹਿਣ ਵੀ ਦੇਣਾ ਕਿ ਨਹੀਂ। ਜੇ ਇਹੋ ਵਿਆਹ ਸਾਡੀ ਰਜ਼ਾਮੰਦੀ ਨਾਲ ਹੋਇਆ ਹੁੰਦਾ ਨਾ ਤੇ ਤੈਨੂੰ ਕਿੰਨੇ ਚਾਵਾਂ ਸ਼ਗਨਾਂ ਦੇ ਨਾਲ ਇੱਥੇ ਬਿਠਾਉਣਾ ਸੀ। ਪਹਿਲੀ ਵਾਰ ਸਾਡੇ ਘਰ ਆਇਆ ਹਾਂ।
ਮੰਮੀ, ਮਾਫ ਕਰ ਦਿਓ ਸਾਨੂੰ। ਅਸੀਂ ਮੰਨਦੇ ਹਾਂ ਸਾਡੇ ਕੋਲ ਬਹੁਤ ਵੱਡੀ ਗਲਤੀ ਹੋਈ, ਕੋਈ ਸਮੇਂ ਦਾ ਹੀ ਹੇਰ ਫੇਰ ਹੋ ਗਿਆ ਜਿਹੜਾ ਆਹ ਕਦਮ ਚੁੱਕਣਾ ਪਿਆ।
ਬਾਕੀ ਸਾਡਾ ਕੋਈ ਇਰਾਦਾ ਨਹੀਂ ਹੈਗਾ ਕਿ ਇਹਦੇ 'ਚ ਤੁਹਾਡਾ ਦਿਲ ਦੁਖੇ। ਬਸ ਇਹ ਵੀ ਸਾਡੇ ਮੱਥੇ ਦੇ ਉੱਤੇ ਕਲੰਕ ਲਿਖਿਆ ਹੋਊਗਾ ਤੇ ਨਿਆਣ ਸਿਆਣ ਮੱਤ ਵਿੱਚ ਆ ਕੰਮ ਹੋ ਗਿਆ। ਪਛਤਾਵਾ ਤਾਂ ਹੈਗਾ ਆ ਸਾਨੂੰ ਵੀ ਇਹ ਗੱਲ ਦਾ। ਹੁਣ ਤੁਸੀਂ ਹਾਂ ਇੱਦਾਂ ਦੀਆਂ ਗੱਲਾਂ ਕਰਨ ਡੇ ਜੇ, ਸਾਡੇ ਵੀ ਮਨ ਦੇ ਵਿੱਚ ਬੜੀਆਂ ਰੀਝਾਂ ਚਾਅ ਸੀਗੇ। ਚਲੋ ਜੋ ਕੁਛ ਵੀ ਹੋਇਆ ਉਦੋਂ ਹੋਇਆ ਤਾਂ ਗਲਤੀ ਆ, ਅਸੀਂ ਇਸ ਕੀਤੇ ਦੀ ਮਾਫੀ ਮੰਗਦੇ ਹਾਂ। ਪਰ ਤੁਸੀਂ ਵੀ ਸੋਚੋ ਕਿਤੇ ਨਾ ਕਿਤੇ ਕਿ ਮੈਂ ਤੇ ਮੇਰੀ ਮੰਮੀ ਆ ਕੇ ਇੱਥੇ ਤੁਹਾਡੇ ਕੋਲੋਂ ਹੱਥ ਜੋੜ ਕੇ ਰਿਸ਼ਤਾ ਮੰਗਣ ਡੇ ਸੀ ਤੇ ਤੁਸੀਂ ਨਾ ਕਰ ਦਿੱਤੀ। ਤੇ ਫਿਰ ਤੁਹਾਨੂੰ ਪਤਾ ਬੰਦਾ ਕਈ ਚੀਜ਼ਾਂ ਸੋਚਦਾ ਤੇ ਜੋ ਦਿਮਾਗ ਵਿੱਚ ਆਇਆ ਤੇ ਉਹੀ ਕੰਮ ਹੋ ਗਿਆ। ਤੇ ਹੁਣ ਅੱਜ ਫਿਰ ਉਸੇ ਜਗ੍ਹਾ ਤੇ ਬਹਿ ਕੇ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗਣ ਡੇ ਆ ਕਿ ਚੱਲ ਹੁਣ ਹੀ ਸਾਨੂੰ ਮਾਫ ਕਰ ਦਿਓ। ਤੁਹਾਡਾ ਇੱਕੋ ਇੱਕ ਤੇ ਧੀ ਜਵਾਈ ਆ, ਹੋਰ ਤੁਸੀਂ ਕਿਹਦੇ ਨਾਲ ਮਿਲਣਾ ਵਰਤਣਾ? ਚਲੋ ਹੋ ਜਾਂਦੀਆਂ ਗਲਤੀਆਂ ਨਿਆਣਿਆਂ ਕੋਲੋਂ, ਉਹਨਾਂ ਨੂੰ ਮਾਫ ਵੀ ਕਰ ਦੇਣਾ ਚਾਹੀਦਾ। ਇਹ ਥੋੜ੍ਹੀ ਹੁਣ ਤੁਸੀਂ ਸਾਰੀ ਉਮਰ ਹੀ ਸਾਡੇ ਨਾਲੋਂ ਰਿਸ਼ਤੇ ਨਾਤੇ ਤੋੜ ਲੈਣੇ ਆ।
ਨੀ ਪਾਲੀ, ਹੱਦ ਹੋ ਗਈ ਤੇਰੇ ਵਾਲੀ। ਕਦੋਂ ਦੇ ਨਿਆਣੇ ਤੇਰੇ ਮੂਹਰੇ ਮਾਫੀਆਂ ਮੰਗਣ ਡਏ ਆ, ਹੁਣ ਮਾਫ ਵੀ ਕਰ ਦੇ। ਆਂਦੇ ਹੁੰਦੇ ਮਾਂ ਪਿਓ ਹੀ ਮਾਫ ਕਰਦਾ ਹੁੰਦਾ ਜੇ ਬੱਚੇ ਗਲਤੀਆਂ ਕਰਨ, ਕੋਈ ਸੱਤ ਬਗਾਨਾ ਨਹੀਂ ਕਰਦਾ ਹੁੰਦਾ। ਤੇ ਨਾਲੇ ਉੱਠ, ਉਹ ਏਸੀ ਵਾਲੇ ਕਮਰੇ 'ਚ ਖੜ ਨਿਆਣਿਆਂ ਨੂੰ। ਚਲੋ ਪੁੱਤ ਉੱਠੋ, ਤੇ ਮੈਂ ਚਾਹ ਬਣਾਵਾਂ। ਜੇ ਤੇ ਛੱਡ ਦੇ ਆਪਣੀ ਹੁਣ। ਚੱਲ ਉੱਠ।
ਜਾ ਪ੍ਰੀਤ, ਤੂੰ ਹੀ ਚੱਲ ਜਾ, ਮੇਰੇ ਕੋਲ ਨਹੀਂ ਏਸੀ ਵਾਲੇ ਕਮਰੇ 'ਚ ਬੈਠਾ ਜਾਂਦਾ।
ਕਿਉਂ ਮੰਮੀ, ਕੀ ਹੋਇਆ?
ਮੈਨੂੰ ਬੁਖਾਰ ਹੋ ਜਾਂਦਾ ਝੱਟ। ਤੁਸੀਂ ਜਾਓ, ਚਾਹ ਪਾਣੀ ਪੀਓ।
ਚਲੋ ਕੋਈ ਨਹੀਂ ਮੰਮੀ, ਮੈਂ ਤੁਹਾਡੇ ਲਾਗੇ ਬਹਿ ਕੇ ਗੱਲਾਂ ਬਾਤਾਂ ਮਾਰਦੀ ਹਾਂ, ਮੈਂ ਇੱਥੇ ਚਾਹ ਪੀ ਲਾਂਗੀ।
ਚੱਲ ਠੀਕ ਆ ਫਿਰ, ਮਾਵਾਂ ਧੀਆਂ ਮਾਰ ਲਓ ਗੱਪਾਂ ਤੇ ਮੈਂ ਵਿੱਕੀ ਨੂੰ ਚਾਹ ਫੜਾ ਦਿੰਨੀ ਕਮਰੇ 'ਚ, ਤੁਹਾਨੂੰ ਇੱਥੇ ਫੜਾ ਦਿੰਨੀ ਆ। ਠੀਕ ਆ।